ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਟਾਈਮ ਹੋ ਗਿਆ ਜੀ ਇੱਥੇ ਸ਼ਾਮ ਦੇ ਸਾਢੇ ਚਾਰ, ਤੇ ਮੈਂ ਲੱਗੀ ਸੀਗੀ ਜੀ ਮੱਝਾਂ ਨੂੰ ਪਾਣੀ ਪਿਲਾਉਣ, ਕਿਉਂਕਿ ਬਸ ਇਸ ਵੇਲੇ ਤੋਂ ਤਾਂ ਜੀ ਟਾਈਮ ਉੱਦਾਂ ਹੀ ਭੱਜ ਜਾਂਦਾ ਵਾ, ਕਿਉਂਕਿ ਪਾਣੀ ਪੂਣੀ ਪਿਲਾ ਕੇ ਫਿਰ ਇਹਨਾਂ ਨੂੰ ਪੱਠੇ ਵੀ ਪਾਉਣੇ ਆ ਤੇ ਫਿਰ ਧਾਰਾਂ ਵੀ ਕੱਢਣੀਆਂ ਨੇ। ਅਕਾਲ ਵੀਰ ਗਿਆ ਹੋਇਆ ਸੀਗਾ ਜੀ ਟਿਊਸ਼ਨ ਤੇ, ਤੇ ਮੈਂ ਲੱਗੀ ਸੀਗੀ ਜੀ ਧਾਰਾਂ ਕੱਢਣ। ਅਰਪਣ ਡੈਡੀ ਕੋਲ ਫੜੀ ਹੋਈ ਆ, ਕਿਉਂਕਿ ਡੈਡੀ ਬਾਹਰ ਪੱਠੇ ਵੱਢਦੇ ਆ ਤੇ ਅਰਪਣ ਉਹਨਾਂ ਦੇ ਕੋਲੇ ਆ। ਮੈਂ ਕਿਹਾ ਚਲੋ ਹੁਣ ਇਹਨੂੰ ਫੜ ਲਓ, ਮੈਂ ਆਪਦਾ ਕੰਮ ਨਿਬੇੜ ਲਵਾਂ। ਤੇ ਕਿਉਂਕਿ ਚਾਰ ਕੁ ਵਜੇ ਤੋਂ ਤਾਂ ਜੀ ਤੁਹਾਨੂੰ ਪਤਾ ਹੀ ਹੈ ਕਿ ਟਾਈਮ ਉੱਦਾਂ ਹੀ ਭੱਜ ਜਾਂਦਾ, ਟਾਈਮ ਖੜ੍ਹਦਾ ਹੀ ਨਹੀਂ ਹੈਗਾ। ਫਿਰ ਇਸ ਕਰਕੇ ਜੀ ਮੈਂ ਥੋੜ੍ਹਾ ਜਿਹਾ ਜਲਦੀ ਚਾਰ, ਸਾਢੇ ਕੁ ਚਾਰ ਵਜੇ ਫਿਰ ਮੈਂ ਲੱਗ ਜਾਂਦੀ ਹੁੰਦੀ ਹਾਂ ਮੱਝਾਂ ਨੂੰ ਪਾਣੀ ਪਿਲਾਉਣ। ਤੇ ਬਾਕੀ ਇੱਦਾਂ ਆ ਕਿ ਜੇ ਆਪਾਂ ਪਸ਼ੂਆਂ ਦੀ ਹੈ ਨਾ ਸਾਂਭ ਸੰਭਾਲ ਕਰਾਂਗੇ ਤਾਂ ਕਿ ਤਾਂ ਕਿਤੇ ਜਾ ਕੇ ਉਹ ਆਪਾਂ ਨੂੰ ਦੁੱਧ ਦੇਣਗੀਆਂ। ਬਾਕੀ ਇੱਦਾਂ ਇਹਨਾਂ ਨੂੰ ਟਾਈਮ ਸਿਰ ਪਾਣੀ ਪੂਣੀ ਪਿਲਾਉਣਾ, ਪੱਠੇ ਪਾਉਣੇ ਜਾਂ ਨਵਾਉਣੀਆਂ ਜਾਂ ਇਹਨਾਂ ਨੂੰ ਧਾਰਾਂ ਕੱਢਣੀਆਂ। ਤੇ ਬਾਕੀ ਇਹ ਜੇ ਆਪਾਂ ਸਾਂਭ ਸੰਭਾਲ ਕਰਦੇ ਹਾਂ ਤੇ ਤਾਂ ਹੀ ਆਪਾਂ ਨੂੰ ਇਹ ਦੁੱਧ ਦਿੰਦੀਆਂ ਨੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਸਾਂਭ ਸੰਭਾਲ ਨਹੀਂ ਕਰਦੇ ਹੈਗੇ ਤੇ ਫਿਰ ਜਿੰਨਾ ਕੁ ਆਪਾਂ ਇਹਨਾਂ ਨੂੰ ਖਿਲਾਵਾਂ ਪਿਲਾਵਾਂਗੇ ਉਨਾ ਕੁ ਇਹ ਉਹ ਕਰਨਗੀਆਂ। ਜੇ ਆਪਾਂ ਇਹਨਾਂ ਨੂੰ ਵਧੀਆ ਜਾਂਦੀ ਪਾ ਦਾਂਗੇ ਪੱਠੇ ਟਾਈਮ ਸਿਰ, ਟਾਈਮ ਸਿਰ ਪਾਣੀ ਪਿਲਾਵਾਂਗੇ ਤੇ ਫਿਰ ਉਨਾ ਹੀ ਇਹ ਵਧੀਆ ਠੀਕ ਰਹਿੰਦੀਆਂ ਨੇ। ਬਾਕੀ ਤਾਂ ਜੀ ਸ਼ਾਮ ਨੂੰ ਫਿਰ ਮੈਂ ਜਲਦੀ ਲੱਗ ਜਾਂਦੀ ਹੁੰਦੀ ਹਾਂ ਥੋੜ੍ਹਾ ਜਿਹਾ ਕਰਨਾ ਮੱਝਾਂ ਦਾ ਕੰਮ। ਬਾਕੀ ਹਾਂਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਮੱਝਾਂ ਕ ਕਿਹਨੇ ਕਿਹਨੇ ਰੱਖੀਆਂ ਨੇ, ਕੌਣ ਕੌਣ ਰੱਖਦਾ ਏ। ਤੇ ਆਪਾਂ ਤਾਂ ਜੀ ਜ਼ਰੂਰ ਰੱਖਦੇ ਹਾਂ ਮੱਝਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਘਰ ਦੇ ਦੁੱਧ ਤੋਂ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ। ਆਪਾਂ ਜਦੋਂ ਆਪਾਂ ਮੁੱਲ ਦਾ ਦੁੱਧ ਲੈਂਦੇ ਹਾਂ ਤਾਂ ਤੁਹਾਨੂੰ ਪਤਾ ਹੈ ਕਿ ਕਿੱਲੋ ਜਾਂ ਦੋ ਕਿੱਲੋ ਆਪਾਂ ਦੁੱਧ ਲੈਂਦੇ ਹਾਂ ਤਾਂ ਕੁਛ ਵੀ ਉਹਦੇ ਵਿੱਚ ਇੰਨੀ ਜ਼ਿਆਦਾ ਬਰਕਤ ਨਹੀਂ ਹੁੰਦੀ ਹੈਗੀ। ਆਪਣੇ ਘਰ ਦੇ ਪਸ਼ੂਆਂ ਦੀ ਮੌਜ ਬਹੁਤ ਹੁੰਦੀ ਆ ਕਿ ਆਪਾਂ ਰੱਖ ਲੈਂਦੇ ਹਾਂ, ਤੇ ਰੱਖੇ ਤੋਂ ਬਾਅਦ 'ਚ ਇੰਨਾ ਕੁ ਤਾਂ ਜ਼ਰੂਰ ਹੁੰਦਾ ਹੈ ਕਿ ਹੈ ਨਾ ਕਿਤੇ ਆਪਾਂ ਨੂੰ ਆਉਣ ਜਾਣ ਦੇ ਵਿੱਚ ਥੋੜ੍ਹੀ ਜਿਹੀ ਤਕਲੀਫ ਆਉਂਦੀ ਆ, ਕਿਉਂਕਿ ਸ਼ਾਮ ਨੂੰ ਘਰ ਵਾਪਸ ਮੁੜਨਾ ਪੈਂਦਾ, ਕਿਉਂਕਿ ਪਤਾ ਹੁੰਦਾ ਹੈ ਜੀ ਕਿ ਘਰੇ ਧਾਰਾਂ ਕੱਢਣੀਆਂ ਨੇ ਜਾ ਕੇ ਆਪਾਂ। ਤੇ ਇੰਨਾ ਕੁ ਕਿ ਕਿਤੇ ਹੈ ਨਾ ਆਉਣਾ ਜਾਣਾ ਥੋੜ੍ਹਾ ਜਿਹਾ ਘੱਟ ਜਾਂਦਾ ਵਾ। ਤੇ ਬਾਕੀ ਮੌਜ ਬਹੁਤ ਆ ਇਹਨਾਂ ਦੀ ਕਿ ਜਿੰਨਾ ਕੁ ਆਪਾਂ ਨੂੰ ਦੁੱਧ ਚਾਹੀਦਾ ਆਪਾਂ ਉਨਾ ਕੁ ਘਰੇ ਰੱਖ ਲਓ, ਜਾਂ ਆਪਾਂ ਆਪਣੇ ਘਰ ਦਾ ਦਹੀਂ, ਲੱਸੀ ਜਾਂ ਫਿਰ ਦੇਸੀ ਘਿਓ ਆਪਾਂ ਬਣਾ ਸਕਦੇ ਹਾਂ ਆਪਦੇ ਉਹਦਾ। ਤੇ ਬਾਕੀ ਚਲੋ ਕਿਸੇ ਕਿਸੇ ਦੀ ਇੱਛਾ ਹੁੰਦੀ ਹੈ ਕਿ ਅਸੀਂ ਨਹੀਂ ਵੀ ਕੰਮ ਕਰਨਾ ਹੈਗਾ। ਬਾਕੀ ਮੈਨੂੰ ਤਾਂ ਜੀ ਬਹੁਤ ਸ਼ੌਂਕ ਆ ਮੱਝਾਂ ਦਾ ਕੰਮ ਕਰਨ ਦਾ, ਰੱਖਣ ਦਾ ਜਾਂ ਉਹ ਕਰਨ ਦਾ। ਤੇ ਬਾਕੀ ਦੇਖੋ ਮੈਨੂੰ ਕੋਈ ਵੀ ਝਿਜਕ ਨਹੀਂ ਹੈਗੀ ਕਿ ਮੈਂ ਹਾਂ ਮੱਝਾਂ ਦਾ ਕੰਮ ਕਰਦੀ ਹਾਂ ਜੀ। ਨਾ, ਆਪਾਂ ਤਾਂ ਵੀ ਬਹੁਤ ਉਹ ਕਰੀਦਾ ਵਧੀਆ ਜਿੰਦੀ ਇਹਨਾਂ ਨੂੰ ਪਾਲੀਦਾ ਏ।
ਇਹਨਾਂ ਦੀ ਸਾਂਭ ਸੰਭਾਲ ਕਰੀਦੀ ਆ। ਅਤੇ ਬਾਕੀ ਚਲੋ ਕਈਆਂ ਕਈਆਂ ਦੀ ਇੱਛਾ ਹੁੰਦੀ ਆ ਜਾਂਦੀ ਘਰ ਦੀਆਂ ਮੱਝਾਂ ਰੱਖੀਆਂ ਮੌਜ ਬਹੁਤ ਹੁੰਦੀ ਆ। ਅਤੇ ਇਸ ਕਰਕੇ ਜੀ ਹੁਣ ਦੇਖਦੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਗਰ ਅੱਗੇ ਅੱਗੇ ਕੰਮ ਵਧੀਆ ਚੱਲਿਆ ਤਾਂ ਆਪਾਂ ਇੱਕ ਦੋ ਮੱਝਾਂ ਹੋਰ ਰੱਖਾਂਗੇ ਜੀ ਨਾਲ। ਅਤੇ ਬਾਕੀ ਟਾਈਮ ਆਉਣ 'ਤੇ ਦੇਖਦੇ ਹਾਂ ਕਿ ਕੀ ਬਣਦਾ, ਫਿਰ ਆਪਾਂ ਇੱਕ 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 ਕਰਕੇ ਜਾਂਦੀ ਹਾਂ ਹੋਰ ਵਧਾਵਾਂਗੇ ਮੱਝਾਂ ਨੂੰ। ਹਾਂਜੀ, ਅਰਪਨ ਥੋੜ੍ਹੀ ਜਿਹੀ ਵੱਡੀ ਹੋ ਜਾਵੇ ਅਤੇ ਫਿਰ ਉਸ ਤੋਂ ਬਾਅਦ 'ਚ ਇੱਕ ਇੱਕ ਦੋ ਦੋ ਕਰਕੇ ਲਵਾਂਗੇ। ਮੈਂ ਇਸ ਕਰਕੇ ਨਹੀਂ ਹਜੇ ਥੋੜ੍ਹੀਆਂ ਜਿਹੀਆਂ ਹੋਰ ਲੈਂਦੇ ਹੈਗੇ ਕਿਉਂਕਿ ਅਰਪਨ ਛੋਟੀ ਆ ਜੀ, ਕਈ ਵਾਰੀ ਉਹ ਜਿੱਦ ਕਰਨ ਲੱਗ ਜਾਂਦੇ ਆ ਸ਼ਾਮ ਨੂੰ, ਫਿਰ ਤਾਂ ਇਹਨਾਂ ਦੀ ਦੋ ਤਿੰਨ ਦੀ ਜਿਹੜੀ ਹੈਗੀਆਂ ਨੇ ਇਹਨਾਂ ਦੀ ਵੀ ਧਾਰਾਂ ਕੱਢਣੀਆਂ ਔਖੀਆਂ ਕਰ ਦਿੰਦੀ ਆ। ਅਤੇ ਕੋਈ ਗੱਲ ਨਹੀਂ ਜੀ, ਥੋੜ੍ਹੀ ਜਿਹੀ ਵੱਡੀ ਹੋ ਜਾਵੇ ਅਤੇ ਫਿਰ ਉਸ ਤੋਂ ਬਾਅਦ 'ਚ ਅੱਗੇ ਦੇਖਦੇ ਹਾਂ ਜੀ ਪ੍ਰੋਗਰਾਮ ਪਲੈਨ ਕੀ ਬਣਦਾ ਵਾ। ਅਤੇ ਕਿਉਂਕਿ ਸ਼ਾਮ ਨੂੰ ਤਾਂ ਫਿਰ ਕਾਲਵੀ ਦੇ ਪਾਪਾ ਵੀ ਨਹੀਂ ਹੁੰਦੇ ਹੈਗੇ, ਸਵੇਰੇ ਤਾਂ ਉਹ ਹੁੰਦੇ ਆ, ਸਵੇਰੇ ਤਾਂ ਉਹ ਸਾਰਾ ਮੇਰੇ ਨਾਲ ਕਰਵਾ ਕੇ ਜਾਂਦੇ ਆ ਕੰਮ। ਬਾਕੀ ਸ਼ਾਮ ਨੂੰ ਕਿਉਂਕਿ ਉਹ ਦੁਕਾਨ 'ਤੇ ਫਿਰ ਉਹਨਾਂ ਨੇ ਜਾਣਾ ਹੁੰਦਾ ਹੈ, ਦੁਕਾਨ ਦੁਕਾਨ ਵੀ ਕੀਤੀ ਹੋਈ ਆਪਣੀ ਮਾਛੀਵਾੜਾ ਸਾਹਿਬ, ਅਤੇ ਇਸ ਕਰਕੇ ਜੀ ਉਹਨਾਂ ਨੂੰ ਦੁਕਾਨ 'ਤੇ ਜ਼ਰੂਰੀ ਜਾਣਾ ਪੈਂਦਾ ਵਾ, ਦੁਕਾਨ 'ਤੇ ਹੁੰਦੇ ਨੇ। ਅਤੇ ਸ਼ਾਮ ਨੂੰ ਸ਼ਾਮ ਦਾ ਸਾਰਾ ਕੰਮ ਮੇਰੇ ਸਿਰ 'ਤੇ ਹੁੰਦਾ ਕਿਉਂਕਿ ਸਾਰਾ ਮੈਂ ਹੀ ਕਰਨਾ ਹੁੰਦਾ ਹੈ। ਅਤੇ ਬਾਕੀ ਹਾਂਜੀ ਜਿੱਦਣ ਘਰੇ ਹੁੰਦੇ ਨੇ ਉੱਦਣ ਜ਼ਰੂਰ ਕਰਵਾ ਵੀ ਦਿੰਦੇ ਨੇ। ਅਤੇ ਹਾਂਜੀ ਬਾਕੀ ਚਲੋ ਸਾਡੇ ਘੈਂਟ ਘੈਂਟ ਵਲੋਗ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਅਤੇ ਵਧੀਆ ਲੱਗਦੇ ਹੁੰਦੇ ਆ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵਲੋਗ ਨੂੰ, ਅਤੇ ਵਲੋਗ ਨੂੰ ਨਾਲੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼, ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਆ। ਅਤੇ ਕਿਉਂਕਿ ਦੇਖੋ ਤੁਹਾਡੇ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਜੇਕਰ ਤੁਸੀਂ ਸਪੋਰਟ ਹੀ ਨਹੀਂ ਕਰੋਗੇ ਫਿਰ ਆਪਾਂ ਅੱਗੇ ਵੀ ਕਿੱਦਾਂ ਵਧਾਂਗੇ। ਅਤੇ ਜੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਜਾਂ ਲਾਈਕ ਕਰਦੇ ਹੋ ਜਾਂ ਕਮੈਂਟ ਕਰਦੇ ਹੋ ਤਾਂ ਉਹਦੇ ਨਾਲ ਹੈ ਨਾ ਮੋਟੀਵੇਸ਼ਨ ਜ਼ਰੂਰ ਮਿਲਦੀ ਹੈ, ਬਹੁਤ ਜ਼ਿਆਦਾ ਮਿਲਦੀ ਹੈ, ਕਿਉਂਕਿ ਖੁਸ਼ੀ ਹੁੰਦੀ ਹੈ ਆਪਣੇ ਮਨ ਨੂੰ ਕਿ ਹਾਂਜੀ ਸਾਨੂੰ ਜੀ ਇੰਨੇ ਵਿਊ ਆ ਗਏ ਜਾਂ ਸਾਨੂੰ ਇੰਨੇ ਲਾਈਕਸ ਆ ਗਏ ਜਾਂ ਕਮੈਂਟ ਆ ਗਏ, ਅਤੇ ਉਹਦੇ ਨਾਲ ਫਿਰ ਖੁਸ਼ੀ ਹੁੰਦੀ ਆ, ਫਿਰ ਅੱਗੇ ਅੱਗੇ ਹੋਰ ਵੀ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈ। ਅਤੇ ਜਦੋਂ ਕੋਈ ਨਹੀਂ ਵੀ ਆਉਂਦਾ ਹੈਗਾ ਜਾਂ ਲਾਈਕ ਨਹੀਂ ਆਉਂਦਾ ਹੈਗਾ ਜਾਂ ਕੋਈ ਕਮੈਂਟ ਜਾਂ ਕੋਈ ਸ਼ੇਅਰ ਨਹੀਂ ਕਰਦਾ ਹੈਗਾ ਜਾਂ ਸਬਸਕ੍ਰਾਈਬ ਨਹੀਂ ਆਉਂਦਾ, ਫਿਰ ਉੱਥੇ ਮਨ ਜਿਹਾ ਥੋੜ੍ਹਾ ਜਿਹਾ ਉਦਾਸ ਹੋ ਜਾਂਦਾ ਹੈ ਕਿ ਛੱਡੋ ਪਰੇ ਕੀ ਵੀਡੀਓ ਬਣਾਉਣੀਆਂ ਨੇ, ਕੋਈ ਸ਼ੇਅਰ ਕੋਈ ਆਪਣੇ ਲਾਈਕ ਤਾਂ ਕਰਦਾ ਨਹੀਂ ਹੈਗਾ, ਫਿਰ ਉਹਦੇ ਨਾਲ ਵੀ ਥੋੜ੍ਹਾ ਜਿਹਾ ਉਹ ਹੋ ਜਾਂਦਾ। ਅਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼। ਅਤੇ ਬਾਕੀ ਚਲੋ ਜੀ ਦੇਖੋ ਤੁਸੀਂ ਵਲੋਗ ਅਤੇ ਬਾਕੀ ਇੰਜੋਏ ਜ਼ਰੂਰ ਕਰਿਆ ਕਰੋ ਵਲੋਗ ਨੂੰ, ਕਿਉਂਕਿ ਆਪਾਂ ਪਿੰਡ ਦੇ ਵਿੱਚ ਰਹਿੰਦੇ ਹਾਂ, ਤੁਹਾਨੂੰ ਪਤਾ ਹੈ ਕਿ ਪਿੰਡਾਂ ਵਾਲਿਆਂ ਨੂੰ ਪਿੰਡਾਂ ਵਾਲੇ ਵਲੋਗ ਕਈ ਕਈ ਬਹੁਤ ਜ਼ਿਆਦਾ ਲਾਈਕ ਕਰਦੇ ਪਿੰਡ ਪਿੰਡਾਂ ਦੇ ਵਿੱਚ ਪਿੰਡਾਂ ਵਾਲਿਆਂ ਦੇ ਵਲੋਗ। ਅਤੇ ਬਾਕੀ ਤੁਹਾਡਾ ਧੰਨਵਾਦ ਆ ਜੀ ਜਿਹੜੇ ਵੀਡੀਓ ਦੇਖਦੇ ਆ ਆਪਣੀ ਉਹਨਾਂ ਦਾ, ਅਤੇ ਹੱਥ ਜੋੜ ਕੇ ਬੇਨਤੀ ਹੈ ਅਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ।
ਹਾਂਜੀ ਗਾਇਸ, ਅੱਜ ਦਾ ਵਲੌਗ ਇੰਨਾ ਹੀ, ਕਿਉਂਕਿ ਛੋਟਾ ਜਿਹਾ ਹੀ ਬਣਿਆ। ਅਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਘੈਂਟ ਘੈਂਟ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ। ਅਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਅਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਪਲੀਜ਼, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਾਕੀ ਹੁਣ ਜੀ ਮੈਂ ਬਾਕੀ ਦਾ ਹੋਰ ਕੰਮ ਕਰ ਲਵਾਂ। Bye bye.